ਰੁਪਿੰਦਰ।
ਹਾਂਜੀ, ਆ ਜਾਓ ਮੰਮੀ।
ਕੀ ਕਰਦੀ ਪੁੱਤ?
ਕੁਛ ਨਹੀਂ ਕਰਨਾ ਕਿ ਮੈਂ ਚਾਹ ਹੀ ਥੋੜੀ ਜਿਹੀ ਪਈ।
ਅੱਛਾ।
ਤੇ ਉਹ ਮੈਂ ਚੱਲ ਪੀਣੀ ਹੈ ਗਰਮ ਕਰਕੇ, ਹਲੇ ਆ ਕੰਮ ਕੁਮ ਹੀ ਨਹੀਂ ਸੀ ਕਰਨਾ।
ਤੇ ਤੂੰ ਹੋਰ ਬਣਾ ਲੈਂਦੀ, ਉਹ ਕਿਉਂ ਗਰਮ ਕਰਕੇ ਪੀਣੀ ਸੀ?
ਹੁਣੇ ਬਣਾਈ ਸੀ ਹਲੇ।
ਚੱਲ।
ਦੀਦੀ ਨੇ ਬਣਾ ਕੇ ਪੀਤੀ ਸੀ ਤੇ ਉਹ ਮੈਨੂੰ ਆਖੰਦੇ ਪੀ ਲਾ, ਤੇ ਉਦੋਂ ਫਿਰ ਉਹ ਕੰਮ ਵੱਲ ਹੋ ਗਈ ਤੇ ਟਾਈਮ ਨਹੀਂ ਲੱਗਾ।
ਜਦੋਂ ਪਈ ਹੋਵੇ ਨਾ ਚਾਹ, ਬੇਸਵਾਦੀ ਜੀ ਹੋ ਜਾਂਦੀ ਤੇ ਸਵਾਦ ਉਹੋ ਜਿਹਾ ਨਹੀਂ ਰਹਿੰਦਾ।
ਹਾਂਜੀ।
ਓਨੀ ਕੁ ਬਣਾਇਆ ਕਰੋ ਜਿੰਨੀ ਕੁ ਪੀਣੀ ਹੁੰਦੀ ਆ। ਕਿਹੜਾ ਕੁਛ ਮੁੱਲ ਲਿਆਉਣਾ, ਸਭ ਕੁਛ ਤੇ ਘਰ ਵਾ ਬਾਊ।
ਆਹੋ, ਇਹ ਤੇ ਹੈ ਹੀ ਆ, ਤੇ ਉਹ ਫਿਰ ਪਈ ਸੀ ਤੇ ਮੈਂ ਚੱਲ ਕੀ ਡੋਲਣੀ ਆ, ਇਹੋ ਪੀ ਲੈਣੀ ਆ।
ਚੱਲ ਵੇਖ ਲੈ, ਮੈਂ ਤਾਂ ਕਹਿਣੀ ਨਹੀਂ ਤਾਂ ਨਵੀਂ ਬਣਾ ਲਾ।
ਨਹੀਂ ਨਹੀਂ, ਕੋਈ ਗੱਲ ਨਹੀਂ।
ਤੇ ਨਾਲੇ ਨਾ ਕੰਮ ਟਾਈਮ ਨਾਲ ਉੱਠ ਕੇ ਕਰ ਲਿਆ ਕਰੋ, ਬਾਹਰ ਨਾ ਗਰਮੀ ਬੜੀ ਆ।
ਹਾਂਜੀ।
ਤੇ ਠੰਡੇ ਠੰਡੇ ਕੰਮ ਕਰਕੇ ਮੁੜ ਕੇ ਘੜੀ ਆਰਾਮ ਕਰ ਲਿਆ।
ਆਹੋ, ਇਹ ਤੇ ਹੈ ਹੀ ਆ, ਪਰ ਤੁਹਾਨੂੰ ਪਤਾ ਸਵੇਰੇ ਸਵੇਰੇ ਕੰਮ ਹੀ ਕਿੰਨਾ ਹੁੰਦਾ ਵਾ ਤੇ ਬਦੋ ਬਦੀ ਟਾਈਮ ਆ ਹੀ ਜਾਂਦਾ ਕਿੰਨਾ।
ਚੱਲ ਉਹਨਾਂ ਹੀ ਅੱਧਾ ਘੰਟਾ ਪਹਿਲਾਂ ਉੱਠ ਪਏ ਤੇ ਦੁਪਹਿਰੇ ਲੰਮੇ ਪੈ ਗਏ।
ਹਾਂਜੀ। ਹਾਂਜੀ, ਇਹ ਤੇ ਹੈ ਹੀ ਆ।
ਆਹ ਵੀ ਇਹ ਗਰਮੀ ਕਿੱਡੀ ਭੈੜੀ ਪੈਣ ਡਈ ਆ, ਇੱਕ ਵਾਰ ਬੰਦਾ ਬੁਖਾਰ ਬਖੂਰ ਨਾਲ ਬਿਮਾਰ ਹੋ ਜਾਂਦਾ, ਮੁੜ ਕੇ ਬੜਾ ਔਖਾ ਹੋ ਜਾਂਦਾ ਵਾ।
ਹਾਂਜੀ, ਤੇ ਮੰਮੀ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਵੀ ਨਾ ਕੱਲ ਕੀਤਾ ਸੀ ਨਾ ਫੋਨ ਡੈਡੀ ਜੀ ਉਹਨਾਂ ਨੂੰ।
ਹਾਂ ਪੁੱਤ, ਕਿਹੜੀ ਗੱਲ ਆ? ਅੱਛਾ।
ਤੇ ਐਵੇਂ ਨਾ ਕੋਹ ਢਿੱਲੇ ਢਿੱਲੇ ਜਿਹੇ ਸੀ, ਮੈਂ ਜਾਪਦਾ ਖਰੇ ਠੀਕ ਨਹੀਂ ਗੇ ਹੈਗੇ।
ਹਾਂ।
ਤੇ ਮੈਂ ਇੱਕ ਵਾਰ ਪਿੰਡੋਂ ਨਾ ਹੋਵਾਂ ਜਾ ਕੇ, ਨਾਲੇ ਆਖਣ ਦੇ ਸੀ ਬਾਅਦ ਵਿੱਚ ਆਈ ਨਹੀਂ ਆ ਤੂੰ, ਤੇ ਇੱਕ ਵਾਰ ਫੇਰਾ ਮਾਰ ਜਾ।
ਪੁੱਤ, ਗਰਮੀ ਬੜੀ ਆ, ਵੇਖ ਕਿੱਦਾਂ ਦਿਨ ਲੱਗਣ ਡਏ ਆ।
ਹਾਂਜੀ।
ਕਿੱਦਾਂ ਤੁਸੀਂ ਜਾਓਗੇ ਦੁਪਹਿਰੇ? ਨਾਲੇ ਲਵਲੀ ਦੀ ਆਦਤ ਦਾ ਤਾਂ ਤੈਨੂੰ ਪਤਾ ਹੀ ਆ, ਸਾਰਾ ਦਿਨ ਏਸੀ ਵਿੱਚ ਰਹਿੰਦਾ, ਜਿਉਂ ਸਵੇਰੇ ਜਾਂਦਾ ਵਾ ਨਾ ਏਸੀ 'ਚ, ਸ਼ਾਮਾਂ ਨੂੰ ਨਿਕਲਦਾ ਵਾ। ਤੇ ਤੁਹਾਡੇ ਉੱਥੇ ਏਸੀ ਉਸੀ ਲੱਗਾ ਨੀਗਾ, ਕਿੱਦਾਂ ਦੁਪਹਿਰੇ ਗਰਮੀ 'ਚ ਰਹੋਗੇ ਤੁਸੀਂ? ਤੇ ਕੋਈ ਗੱਲ ਨਹੀਂ, ਡੈਡੀ ਨੂੰ ਕਹਿ ਵੀ ਮੀਂਹ ਮੂੰਹ ਪੈਂਦਾ ਵਾ ਨਾ, ਠੰਡਾ ਹੁੰਦਾ ਵਾ ਤੇ ਫੇਰ ਆ ਜਾਂਗੇ। ਤੇ ਗਾੜੀ ਪੁੱਤ ਤੇਰੀ ਮਰਜ਼ੀ ਆ, ਇਹ ਨਾ ਕਵੀਂ ਵੀ ਮੰਮੀ ਨੇ ਰੋਕਿਆ ਵਾ।
ਹਾਂਜੀ।
ਲਵਲੀ ਨਾਲ ਸਲਾਹ ਕਰ ਲਾ, ਜੇ ਉਹ ਮੰਨਦਾ ਵਾ ਤੇ ਚੱਲ ਜਾਓ।
ਕੋਈ ਨਹੀਂ, ਵੇਖ ਲੈਂਦੇ ਆ ਅੰਮੀ ਜੀ।
ਆਹੋ।
ਤੁਸੀਂ ਦੱਸੋ ਕਿੱਦਾਂ ਆ, ਚੱਲ ਜਾਈਏ ਕਿ ਜਾਂ ਫਿਰ ਰਹਿਣ ਦੀਏ?
ਮੈਂ ਪੁੱਤ ਤੁਹਾਨੂੰ ਕੀ ਕਹਿਣਾ ਵਾ, ਮੇਰੇ ਵੱਲੋਂ ਤਾਂ ਤੁਸੀਂ ਚੱਲ ਜਾਓ, ਕੋਈ ਗੱਲ ਨਹੀਂ। ਤੇ ਉਹਨੂੰ ਪੁੱਛ ਲਾ।
ਠੀਕ। ਚਲੋ ਕੋਈ ਨਹੀਂ, ਉਹਨਾਂ ਨਾਲ ਵੀ ਕਰ ਲੈਂਦੀ ਆ ਸਲਾਹ।
ਆਹੋ, ਉਹਦਾ ਤੈਨੂੰ ਪਤਾ ਹੀ ਆ, ਵੇਖਣੀ ਨਹੀਂ ਆ, ਜਿਉਂ ਅੰਦਰ ਵੜਨਾ ਹੁੰਦਾ ਤੇ ਸ਼ਾਮ ਨੂੰ ਨਿਕਲਣਾ ਹੁੰਦਾ ਵਾ।
ਹਾਂਜੀ।
ਪਰ ਮੇਰੀ ਗੱਲ ਦਾ ਗੁੱਸਾ ਨਾ ਕਰੀ ਵੀ ਮੰਮੀ ਨੇ ਇਹ ਗੱਲ ਕਹੀ ਆ।
ਨਹੀਂ ਨਹੀਂ ਅੰਮੀ ਜੀ, ਗੁੱਸਾ ਕਿਉਂ ਕਰਨਾ ਵਾ ਦੱਸ।
ਮੈਂ ਤਾਂ ਉਦਾਂ ਹੀ ਕਿਹਾ ਪੁੱਤ।
ਨਹੀਂ ਨਹੀਂ, ਕੋਈ ਗੱਲ ਨਹੀਂ।
ਚੱਲ ਪੀ ਲਾ ਚਾਹ ਫਿਰ ਤੂੰ।
ਹਾਂਜੀ, ਠੀਕ। ਮੰਮੀ ਨੇ ਨਾ ਇਦਾਂ ਦੀ ਗੱਲ ਕਿਉਂ ਕਹੀ ਆ ਕਿ ਉੱਥੇ ਕਿਹੜਾ ਏਸੀ ਹੈਗਾ ਵਾ, ਲਵਲੀ ਤੇ ਏਸੀ ਥੱਲੇ ਰਹਿੰਦਾ ਵਾ, ਸਾਰਾ ਦਿਨ ਇਹ ਤੇ ਬਾਹਰ ਰਹਿੰਦੇ ਆ, ਏਸੀ ਥੱਲੇ ਮੈਂ ਤਾਂ ਕਦੀ ਪਏ ਨੂੰ ਵੇਖਿਆ ਹੀ ਨਹੀਂ ਆ। ਉਹੀ ਗੱਲ ਹੋ ਗਈ ਨਾ, ਹੁਣ ਇਹ ਲਾ ਲਾ ਗੱਲਾਂ ਕਰਨ ਡੈ ਪਏ ਆ ਵੀ ਤੂੰ ਮਾੜੇ ਘਰ ਦੀ ਆ। ਚੱਲ ਕੋਈ ਗੱਲ ਨਹੀਂ।
ਇਹ ਮੈਂ ਪੇਕੇ ਜਾਣਾ, ਪੇਕੇ ਜਾਣਾ, ਗੋਡੇ ਗੋਡੇ ਗਰਮੀ ਆ, ਕਿੱਥੇ ਜਾਣਾ ਇਹਨੇ ਪੇਕੇ? ਨਾਲੇ ਉੱਥੇ ਕਿਹੜਾ ਕੋਈ ਪੱਖਾ ਨਹੀਂ ਹੋਣਾ, ਏਸੀ ਤੇ ਬਿਲਕੁਲ ਹੀ ਹੈ ਨਹੀਂਗਾ, ਤੇ ਮੁੰਡੇ ਨੇ ਗਰਮੀ 'ਚ ਕਿੱਥੇ ਬਹਿਣਾ ਵਾ? ਇਹਨੂੰ ਵੀ ਭੱਲ ਨਹੀਂ ਪਾਈਦੀ ਵੀ ਆਰਾਮ ਦੇ ਨਾਲ ਕੰਮ ਕਰਕੇ ਏਸੀ 'ਚ ਬੈਠੀ ਰਹਿੰਦੀ ਸਾਰਾ ਦਿਨ। ਚੱਲ ਕੋਈ ਨਹੀਂ, ਲਵਲੀ ਆਉਂਦਾ ਨਾ, ਉਹਨੂੰ ਪੁੱਛਦੀ ਆ ਭਲਾ ਵੀ ਤੇਰੇ ਨਾਲ ਸਲਾਹ ਸਲੂਹ ਕੀਤੀ ਇਹਨੇ ਕੋਈ। ਵੇਖ ਲਾ ਪੁੱਤ ਆਪਣੀ ਮਰਜ਼ੀ, ਜਾਣਾ ਵਾ ਤੇ ਚੱਲ ਜਾ, ਕੱਲ ਨੂੰ ਮੈਨੂੰ ਨਾ ਕਵੀਂ। ਸਿੱਧਾ ਤੈਨੂੰ ਮੈਂ ਕਹਿ ਨਹੀਂ ਸਕਦੀ ਵੀ ਤੂੰ ਕੁਝ ਲੈ ਕੇ ਨਹੀਂ ਆਈ। ਚੱਲ ਗੱਲਾਂ ਗੱਲਾਂ ਵਿੱਚ ਤੇ ਮੈਂ ਸੁਣਾ ਹੀ ਦਿੱਤਾ, ਜੇ ਸਿਆਣੀ ਹੋਊਗੀ ਤਾਂ ਸਮਝ ਆ ਜਾਊਗੀ ਇਹਨੂੰ ਆਪੇ। ਵੇ ਲਵਲੀ, ਇੱਧਰ ਆ, ਮੇਰੀ ਗੱਲ ਸੁਣ ਪਹਿਲਾਂ।
ਹਾਂਜੀ।
ਕਿੱਥੋਂ ਆਇਆ ਦੁਪਹਿਰੇ ਤੂੰ?
ਉਹ ਕੋਈ ਨਹੀਂ, ਇੱਥੇ ਕਾਲੇ ਲਾ ਕੇ ਖਲੋਤਾ ਸੀ।
ਦੱਸ, ਗਰਮੀ ਇੰਨੀ, ਆਰਾਮ ਨਾਲ ਅੰਦਰ ਨਹੀਂ ਬੈਠਾ ਜਾਂਦਾ ਤੇਰੇ ਕੋਲ?
ਉਹ ਫੋਨ ਡਿਆ ਸੀ ਕਰਨ, ਕੰਮ ਹੀ ਉਹਨਾਂ ਕੋਈ।
ਆਹੋ ਕੰਮ ਹੀ ਉਹਨੂੰ, ਉਹਨੂੰ ਤਾਂ ਕੰਮ ਪਏ ਰਹਿੰਦੇ ਆ। ਉਦੋਂ ਦੀ ਤੇਲ ਝੰਬ ਕੀਤੀ ਆ ਤਾਂ ਵੀ ਰੁੱਖ ਨਹੀਂ ਆਇਆ ਉਹ, ਤਾਂ ਵੀ ਤੈਨੂੰ ਫੋਨ ਕਰਦਾ ਹੀ ਰਹਿੰਦਾ ਵਾ।
ਉਹ ਚੱਲ ਦੱਸੋ ਹਾਂ ਤੁਸੀਂ ਕੰਮ ਮੈਨੂੰ।
ਕੰਮ ਮੈਂ ਕੀ ਦੱਸਣਾ ਵਾ, ਰੁਪਿੰਦਰ ਕਹਿਣ ਡਈ ਮੈਂ ਪੇਕੇ ਜਾਣਾ ਵਾ।
ਹੂੰ। ਪਿੰਡ ਜਾਣਾ ਵਾ?
ਆਹੋ।
ਪਤਾ ਨਹੀਂ, ਮੈਨੂੰ ਤਾਂ ਦੱਸਿਆ ਨਹੀਂ ਉਹਨੇ।
ਮੈਂ ਤਾਂ ਕਿਹਾ ਤੇਰੇ ਨਾਲ ਸਲਾਹ ਕੀਤੀ ਹੋਊਗੀ।
ਨਹੀਂ, ਮੈਨੂੰ ਨੀ ਦੱਸਿਆ ਉਹਨੇ।
ਕਹਿਣ ਡਈ ਵੀ ਡੈਡੀ ਦਾ ਫੋਨ ਆਇਆ ਸੀ ਵੀ ਵਿਆਹ ਤੋਂ ਬਾਅਦ ਆਏ ਨੀ ਜੇ, ਤੇ ਆਣ ਕੇ ਤੇ ਨਾਲੇ ਫੇਰਾ ਪਾ ਜਾਓ।
ਹੂੰ।
ਤੇ ਮੇਰੀ ਸੁਣ ਲਾ ਗੱਲ, ਆਪਣੀ ਮਰਜ਼ੀ ਵੇਖ ਲਾ ਵੀ ਜਾਣਾ ਕਿ ਨਹੀਂ ਜਾਣਾ। ਗਰਮੀ ਬੜੀ ਓ, ਇੱਥੇ ਤੇ ਏਸੀ 'ਚ ਬੈਠਾ ਰਹਿਣਾ ਤਾਂ ਉੱਥੇ ਤੇ ਪੱਖਾ ਵੀ ਨਹੀਂ ਹੋਣਾ।
ਚੱਲ ਕੋਈ ਗੱਲ ਨਹੀਂ, ਚੱਲ ਜਾਂਗੇ ਫੇਰ ਕਿਸੇ ਦਿਨ, ਮੀਂਹ ਮਾਂ ਪੈਂਦਾ ਫੇਰ ਚੱਲ ਜਾਂਗੇ। ਕਿ ਦੱਸ, ਨਾਲੇ ਮੈਨੂੰ ਹਜੇ ਪੁੱਛਿਆ ਹੀ ਨਹੀਂ ਉਹਨੇ।
ਦੂਜੀ ਗੱਲ ਇਹ ਆ, ਇਹ ਨਾ ਹੋਵੇ ਅੰਤਰਾ ਗੋਲੀ ਗੱਟਾ ਖਾ ਕੇ ਤੇ ਤੁਰ ਪਏ, ਡੇਲੇ ਤੇਰੇ ਤਾਰੇ ਲੱਗੇ ਰਹਿਣ, ਉਹਨਾਂ ਨੂੰ ਸਾਰਿਆਂ ਨੂੰ ਪਤਾ ਲੱਗ ਜੇ ਵੀ ਆਹ ਕੰਮ ਕਰਦਾ ਵਾ। ਧਿਆਨ ਨਾਲ ਜਾਵੀਂ।
ਉਹ ਨਹੀਂ ਮਾਤਾ, ਉਹਨਾਂ ਨੂੰ ਪਤਾ ਲੱਗਦਾ ਤੇ ਲੱਗ ਜਾਊਗਾ ਤੇ ਲੱਗ ਜੇ ਹੁਣ ਫਿਰ, ਐਵੇਂ ਉਹ ਗੱਲ ਸਾਰੀ ਉਮਰ ਡਰ ਡਰ ਕੱਢ ਦੇਣੀ ਆ।
ਲੱਗਦਾ ਭਲਾ? ਨਹੀਂ ਮੇਰੀ ਗੱਲ ਸੁਣ, ਤੈਨੂੰ ਸ਼ਰਮ ਨਹੀਂ ਆਉਂਦੀ? ਤੂੰ ਨਹੀਂ ਸਿਆਣਾ ਬਣ ਸਕਦਾ? ਪਤਾ ਲੱਗ ਜੂ ਤੇ ਲੱਗ ਜੇ, ਕੁੜੀ ਰੱਖ ਲੈਣਗੇ ਉੱਥੇ ਤੇ ਇਕੱਲੇ ਨੂੰ ਭਜਾਉਣਗੇ, ਫੇਰ ਕੀ ਕਰੇਗਾ?
ਓਏ ਓਦਾਂ ਨੀ ਗਾ ਲੱਗਣਾ, ਜਿੱਦਾਂ ਤੁਸੀਂ ਰੌਲਾ ਪਾਉਂਦੇ ਜੇ ਨਾ ਘਰ 'ਚ, ਫੇਰ ਪਤਾ ਲੱਗ ਜਾਣਾ ਉਹਨੂੰ।
ਆਹੋ ਲੱਗਣਾ ਭਲਾ, ਅਗਲੇ ਮੂੰਹ ਤੋਂ ਵੇਖ ਕੇ ਪਤਾ ਕਰ ਲੈਂਦੇ ਹੁੰਦੇ ਵੀ ਕਿੱਦਾਂ ਦਾ ਵਾ।
ਐਵੇਂ ਉਹ ਗੱਲ। ਕੋਈ ਗੱਲ ਨਹੀਂ, ਪੁੱਛੂਗੀ ਮੈਨੂੰ ਤੇ ਫਿਰ ਮੈਂ ਦੱਸ ਦੂੰਗਾ ਉਹਨੂੰ ਵੀ ਮੀਂਹ ਮਾ ਪੈਂਦਾ, ਫਿਰ ਚੱਲ ਜਾਂਦੇ ਆ।
ਵੇਖ ਲਾ, ਕਰ ਲਾ ਸਲਾਹ ਜਿੱਦਾਂ ਕਰਨੀ ਤੂੰ। ਉਹ ਗੱਲ ਤੇ ਆਉਂਦਾ ਹੀ ਨਹੀਂਗਾ ਵੀ ਨਹੀਂ ਮੈਂ ਕੁਛ ਨਹੀਂ ਖਾਂਦਾ। ਇਹ ਉਹਨਾਂ ਨੂੰ ਬੜਾ ਪਤਾ ਲੱਗ ਚੱਲਿਆ ਵਾ। ਪਤਾ ਕਿਉਂ ਨਹੀਂ ਲੱਗਣਾ? ਸਾਰੇ ਲੋਕ ਸਿਆਣੇ ਆ, ਮੂੰਹ ਵੇਖ ਕੇ ਹੀ ਵੇਖ ਲੈਂਦੇ ਆ ਵੀ ਖਾਦਾ ਕੁਛ ਕਿ ਚੰਗਾ ਭਲਾ ਵਾ। ਇਹਨੂੰ ਨਹੀਂ ਨਾ ਇਹ ਸਮਝ ਹੈਗੀ, ਇਹ ਆਂਦਾ ਮੈਂ ਹੀ ਸਿਆਣਾ ਵਾ, ਮੇਰੇ ਜਿੰਨਾ ਕੋਈ ਸਿਆਣਾ ਹੈ ਹੀ ਨਹੀਂਗਾ।
ਰੁਪਿੰਦਰ,
ਹਾਂਜੀ ਹਾਂਜੀ ਦੀਦੀ।
ਕੀ ਗੱਲ ਆ, ਅੱਜ ਬੜੀ ਢਿੱਲੀ ਜਿਹੀ ਬੈਠੀ ਆ?
ਨਹੀਂ, ਕੁਛ ਵੀ ਨਹੀਂ।
ਕੋਈ ਗੱਲ ਹੋਈ ਆ?
ਨਹੀਂ ਨਹੀਂ ਦੀਦੀ, ਗੱਲ ਕਿਹੜੀ ਹੋਣੀ ਆ, ਉਦਾਂ ਹੀ ਬਸ ਕੰਮ ਕਰਕੇ ਬੈਠੀ ਸੀ, ਥੱਕ ਜੇ ਗਈ ਸੀ ਤੇ ਮੈਂ ਚੱਲ ਬਹਿ ਜਾਨੀ ਘੜੀ।
ਨਹੀਂ, ਮੈਂ ਕਿਹਾ ਚੱਲ ਅੱਗੇ ਤੇ ਤੂੰ ਏਦਾਂ ਖੁਸ਼-ਖੁਸ਼ ਜੀ ਰਹਿਨੀ ਤੇ ਨਾਲੇ ਕੰਮ ਕੁਮ ਕਰਕੇ ਚੱਲ ਮੇਰੇ ਲਾਗੇ ਆ ਜੰਨੀ ਆ, ਤੇ ਅੱਜ ਤੂੰ ਇੱਥੇ ਬਹਿ ਗਈ ਤੇ ਲੱਗਣ ਵੀ ਡਈ ਆ ਜਿੱਦਾਂ ਉਦਾਸ ਜੀ ਹੁੰਨੀ ਆ।
ਹਾਂਜੀ। ਨਹੀਂ ਨਹੀਂ ਦੀਦੀ, ਗੱਲ ਨਹੀਂ ਕੋਈ ਵੀ ਹੈਗੀ।
ਨਹੀਂ ਰੁਪਿੰਦਰ, ਜੇ ਕੋਈ ਗੱਲ ਹੈਗੀ ਆ ਨਾ, ਤੂੰ ਮੇਰਾ ਬਾਊ ਮੈਨੂੰ ਦੱਸ। ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਵੀ ਜੇ ਕੋਈ ਵੀ ਗੱਲ ਹੋਊਗੀ ਨਾ ਤੇ ਤੂੰ ਮੈਨੂੰ ਦੱਸਣੀ ਆ।
ਦੀਦੀ ਵੇਖੋ, ਮੈਂ ਨੀ ਗੀ ਚਾਹੁੰਦੀ ਹੈਗੀ ਕਿ ਘਰ ਦੇ ਵਿੱਚ ਕੋਈ ਨਾ ਕੋਈ ਗੱਲ ਹੋਵੇ। ਕੋਈ ਨਹੀਂ, ਜੇ ਕੋਈ ਮਾੜੀ ਮੋਟੀ ਹੋ ਵੀ ਗਈ ਆ ਤਾਂ ਤੁਹਾਨੂੰ ਹੁਣ ਮੈਂ ਕੀ ਦੱਸਾਂ।
ਚੱਲ ਬਾਊ ਕੋਈ ਨਹੀਂ, ਜੇ ਕੋਈ ਗੱਲ ਹੋਈ ਹੈ ਨਾ ਤੂੰ ਮੈਨੂੰ ਦੱਸ। ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਕਿ ਤੂੰ ਮੈਨੂੰ ਹਰ ਇੱਕ ਗੱਲ ਦੱਸਣੀ ਹੈ ਜਿਹੜੀ ਵੀ ਹੋਊਗੀ। ਮੈਂ ਤੈਨੂੰ ਸਿਰ ਚੁੱਕ ਕੇ ਲਿਆਂਦਾ ਵਾ, ਮੈਂ ਏਦਾਂ ਨਹੀਂ ਹੋਣ ਦੇਣੀ ਹੈਗੀ ਤੇਰੇ ਨਾਲ।
ਦੀਦੀ ਉਹ ਤੇ ਹੈਗਾ ਹੀ ਆ, ਪਰ ਮੈਂ ਚਾਹੁੰਦੀ ਆ ਵੀ ਐਵੇਂ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਨਾ ਮੁੜ ਕੇ ਵੱਡੀਆਂ ਹੋ ਜਾਂਦੀਆਂ ਵਾ, ਤਾਂ ਕਰਕੇ ਵੀ ਗੱਲ ਨਾ ਹੀ ਨਿਕਲੇ ਤੇ ਚੰਗੀ ਗੱਲ ਆ।
ਤੈਨੂੰ ਰੁਪਿੰਦਰ ਡਰਨ ਦੀ ਲੋੜ ਨਹੀਂ ਹੈਗੀ, ਮੈਂ ਹੈਗੀ ਆ ਨਾ। ਤੂੰ ਦੱਸ ਗੱਲ ਕੀ ਹੋਈ ਹੈ।
ਦੀਦੀ ਗੱਲ ਕੀ ਹੋਣੀ ਆ, ਸੁਣੋ ਫਿਰ। ਮੈਂ ਗਈ ਸੀ ਮੰਮੀ ਵੱਲ ਰਸੋਈ 'ਚ।
ਅੱਛਾ।
ਸੱਚ ਮੰਮੀ ਮੇਰੇ ਵੱਲ ਆਏ ਸੀ, ਮੈਂ ਡਈ ਸੀ ਕੰਮ ਕਰਨ।
ਅੱਛਾ। ਹੂੰ।
ਤੇ ਏਦਾਂ ਹੀ ਮੈਂ ਮੰਮੀ ਨੂੰ ਪੁੱਛ ਲਿਆ ਵੀ ਮੰਮੀ ਜੀ ਪਿੰਡੋਂ ਨਾ ਹੋਵਾਂ, ਡੈਡੀ ਫੋਨ ਡੇ ਸੀ ਕਰਨ ਤੇ ਮੈਨੂੰ ਲੱਗਦਾ ਵੀ ਉਹ ਠੀਕ ਜੀ ਨਹੀਂ ਹੈਗੇ ਥੋੜ੍ਹੇ, ਐਵੇਂ ਢਿੱਲੇ ਢਿੱਲੇ ਜਿਹੇ ਬੋਲਣ ਦੇ ਸੀ ਉਹਦੇ ਨਾਲ।
ਹੂੰ।
ਤੇ ਮੈਂ ਚੱਲ ਇੱਕ ਵਾਰ ਹੋ ਆਉਂਦੀ, ਨਾਲੇ ਵੇਖ ਆਉਂਦੀ ਉਹਨਾਂ ਨੂੰ ਜਾ ਕੇ।
ਆਹੋ।
ਤੇ ਉਹ ਮੰਮੀ ਕਹਿੰਦੇ ਗਾੜੀਆਂ ਇਹ ਲਵ ਗਰਮੀ ਆ, ਲਵਲੀ ਇਹ ਗਰਮੀ 'ਚ ਕਿੱਥੇ ਰਹਿੰਦਾ ਵਾ, ਉਹ ਤਾਂ ਸਾਰਾ ਦਿਨ ਏਸੀ 'ਚ ਵੜਿਆ ਰਹਿੰਦਾ ਆ, ਤੇ ਉੱਥੇ ਜਾ ਕੇ ਕਿੱਦਾਂ ਬਹੂਗਾ। ਤੇ ਮੈਂ ਕਿਹਾ ਮੰਮੀ ਜੀ ਹੁਣ ਜਾਣਾ ਆਉਣਾ ਤੇ ਪੈਂਦਾ ਹੀ ਆ, ਹੁਣ ਜੇ ਉੱਥੇ ਏਸੀ ਨਹੀਂ ਦਾ ਮਤਲਬ ਇਹ ਥੋੜ੍ਹਾ ਹੁਣ ਜਾਣਾ ਹੀ ਨਹੀਂ ਆ।
ਨਹੀਂ ਤੇ ਲਵਲੀ ਕਿਹੜਾ ਸਾਰਾ ਦਿਨ ਏਸੀ 'ਚ ਹੀ ਬੈਠਾ ਰਹਿੰਦਾ ਵਾ? ਲਵਲੀ ਬਾਹਰ ਕੰਮ ਨਹੀਂ ਕਰਦਾ? ਉਦੋਂ ਏਸੀ ਲੱਗਾ ਹੁੰਦਾ ਬਾਹਰ ਉੱਥੇ ਪੈਲੀਆਂ ਦੇ ਵਿੱਚ।
ਚਲੋ ਕੋਈ ਗੱਲ ਨਹੀਂ ਦੀਦੀ, ਇੰਨੀ ਕੁ ਗੱਲ ਕਰ ਵੀ ਲਈਏ ਤਾਂ ਕੋਈ ਗੱਲ ਨਹੀਂ, ਮੈਂ ਗੁੱਸਾ ਨਹੀਂ ਗਾ ਕੀਤਾ, ਉਹ ਉੱਦਾਂ ਹੀ ਮਨ ਦੇ ਵਿੱਚ ਥੋੜ੍ਹੀ ਪਰੇਸ਼ਾਨੀ ਜਿਹੀ ਆ ਗਈ ਤਾਂ ਮਨ ਹੋਰ ਇੱਦਾਂ ਦਾ ਹੋ ਗਿਆ ਸੀ।
ਨਹੀਂ ਰੁਪਿੰਦਰ, ਤੂੰ ਗੁੱਸਾ ਕਰਨਾ ਵੀ ਨੀਗਾ, ਕੋਈ ਨਹੀਂ ਮੈਂ ਹੈਗੀ, ਮੈਂ ਜਾ ਕੇ ਮੰਮੀ ਨੂੰ ਪੁੱਛਦੀ ਆ ਨਾ ਭਲਾ ਵੀ ਜਿੱਦਣ ਤੂੰ ਆਈ ਸੀ ਤੂੰ ਏਸੀ ਚੋਂ ਤੇ ਨਹੀਂ ਆਈ ਉੱਥੋਂ, ਤੇ ਚਾਹੇ ਮੈਂ ਜਿੱਦਣ ਆਈ ਸੀ ਮੈਂ ਏਸੀ ਚੋਂ ਤੇ ਨਹੀਂ ਆਈ।
ਚਲੋ ਕੋਈ ਨਹੀਂ ਫਿਰ ਦੀਦੀ, ਹੁਣ ਜਾ ਕੇ ਮੰਮੀ ਨੂੰ ਪੁੱਛੋਗੇ ਫਿਰ ਉਹਨਾਂ ਨੇ ਕਹਿਣਾ ਵਾ ਲੈ ਉਸੇ ਵੇਲੇ ਉਹਨਾਂ ਗੱਲ ਕਰ ਦਿੱਤੀ ਆ। ਮੈਂ ਤਾਂ ਤੁਹਾਡੇ ਨਾਲ ਭੈਣ ਬਣ ਕੇ ਗੱਲ ਕਰ ਲੈਂਦੀ ਆ।
ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਤੇਰੇ ਤੇ ਕੋਈ ਗੱਲ ਨਹੀਂ ਗੀ ਆਉਂਦੀ, ਮੈਂ ਆਪੇ ਜਾ ਕੇ ਤੇ ਮੰਮੀ ਨੂੰ ਪੁੱਛ ਲੈਣੀ ਆ, ਠੀਕ ਆ?
ਤੇ ਫਿਰ ਬਹੁਤੀ ਗੱਲ ਨਾ ਕਰਿਓ, ਇਹ ਆ ਵੀ ਘਰ ਦੇ ਵਿੱਚ ਗੱਲ ਨਿੱਕੀ ਜਿਹੀ ਹੈ ਨਾ ਤੇ ਫਿਰ ਮੁੜ ਕੇ ਵੱਡੀਆਂ ਹੋ ਜਾਂਦੀਆਂ ਵਾ।
ਨਹੀਂ ਕਰਦੀ। ਨਹੀਂ ਤੂੰ ਨਾ ਫਿਕਰ ਕਰ, ਮੈਂ ਆਪੇ ਗੱਲ ਕਰ ਲੂੰਗੀ। ਚੱਲ ਕੋਈ ਨਹੀਂ ਰੁਪਿੰਦਰ, ਤੂੰ ਫਿਕਰ ਨਾ ਕਰ, ਤੂੰ ਨਾ ਤਿਆਰ ਹੋ ਤੇ ਤੁਸੀਂ ਜਾਓ।
ਹਾਂਜੀ।
ਤੇ ਐਨ ਨਾ ਸੋਹਣਾ ਬੜਾ ਤਿਆਰ ਹੋ ਕੇ ਜਾਵੀਂ, ਜਿਹੜਾ ਸਾਰਿਆਂ ਨੂੰ ਪਤਾ ਲੱਗੇ ਵੀ ਕੁੜੀ ਖੁਸ਼ ਵਾ ਉੱਥੇ।
ਹਾਂਜੀ।
ਤੇ ਬਾਕੀ ਤੂੰ ਉੱਥੇ ਜਾ ਕੇ ਕੋਈ ਗੱਲ ਨਹੀਂ ਦੱਸਣੀ ਹੈਗੀ।
ਨਹੀਂ ਨਹੀਂ ਦੀਦੀ, ਉਹ ਤਾਂ ਮੈਂ ਤੁਹਾਡੇ ਨਾਲ ਹੀ ਕਰ ਲਈ ਆ, ਮੈਂ ਹੋਰ ਕਿਸੇ ਨਾਲ ਨਹੀਂ ਗੱਲ ਕਰਨੀ।
ਜਿਹੜੀਆਂ ਇੱਥੇ ਵਾਲੀਆਂ ਵਾ ਨਾ ਉਹ ਮੈਂ ਆਪੇ ਸਾਂਭ ਲੂੰਗੀ। ਤੇ ਤੂੰ ਤਿਆਰ ਹੋ ਕੇ ਤੇ ਤੂੰ ਜਾ, ਤੇ ਨਾਲੇ ਜਿਹੜੀ ਆਪਣੇ ਟੂੰਬਾਂ ਟਾਂਬਾਂ ਵਾ ਨਾ ਇਹ ਸਾਰੀਆਂ ਐਨ ਪਾ ਕੇ ਜਾਈਂ।
ਹਾਂਜੀ। ਹਾਂਜੀ।
ਜਿਹੜੀਆਂ ਚਾਚੀਆਂ ਤਾਈਆਂ ਗੱਲਾਂ ਕਰਦੀਆਂ ਸੀ ਨਾ, ਉਹਨਾਂ ਨੂੰ ਪਤਾ ਲੱਗਣਾ ਚਾਹੀਦਾ ਵਾ ਵੀ ਸੌਖੀ ਆ ਉੱਥੇ ਹੈਗੀ, ਤੇ ਭਾਵੇਂ ਮਾਂ ਮੇਰੀ ਆ ਉਹ, ਪਰ ਉਦਣ ਵੇਖਿਆ ਕੀ ਕਰਦੀ ਸੀਗੀ?
ਨਹੀਂ ਕੋਈ ਨਹੀਂ। ਹਾਂਜੀ।
ਮੈਂ ਉਦਣ ਸਭ ਕੁਝ ਵੇਖਿਆ ਸੀ, ਉਹਨੂੰ ਪਤਾ ਲੱਗਣਾ ਚਾਹੀਦਾ। ਤੇ ਕੋਈ ਗੱਲ ਨਹੀਂ, ਤੂੰ ਫਿਕਰ ਨਹੀਂ ਕਰਨਾ ਕਿਸੇ ਗੱਲ ਦਾ, ਕੋਈ ਨਹੀਂ ਤੂੰ ਤਿਆਰ ਹੋ ਤੇ ਤੁਸੀਂ ਜਾਓ।
ਨਹੀਂ ਕੋਈ ਗੱਲ ਨਹੀਂ ਦੀਦੀ, ਕੋਈ ਨਹੀਂ ਆਉਂਦੇ ਆ ਤੇ ਫਿਰ ਕਰ ਲੈਂਦੀ ਸਲਾਹ ਇਹਨਾਂ ਨਾਲ, ਜੇ ਮੰਨਦੇ ਤੇ ਫਿਰ ਕੋਈ ਨਹੀਂ ਹੋ ਆਉਂਦੇ ਆ।
ਕੋਈ ਨਹੀਂ ਮੰਨ ਜੂਗਾ, ਤੇ ਤੁਸੀਂ ਜਾਓ।
ਹਾਂਜੀ। ਚਲੋ ਠੀਕ ਆ।
ਮੈਂ ਮੰਮੀ ਨਾਲ ਆਪੇ ਗੱਲ ਕਰ ਲੈਣੀ, ਮੈਂ ਪੁੱਛ ਲੈਣੀ ਆ।
ਮੈਨੂੰ ਤਾਂ ਡਰ ਲੱਗੀ ਜਾਣ ਡਿਆ ਵਾ ਕਿ ਦੀਦੀ ਨਾਲ ਗੱਲ ਤੇ ਮੈਂ ਕਰ ਲਈ ਆ, ਦੀਦੀ ਨੂੰ ਦੱਸ ਤੇ ਦਿੱਤਾ ਆ, ਹੁਣ ਜਾ ਕੇ ਮੰਮੀ ਨਾਲ ਗੱਲ ਕਰਨਗੇ, ਐਵੇਂ ਮੰਮੀ ਵੀ ਗਾੜੀਆਂ ਬੋਲਣਗੇ ਮੈਂ ਕੀ ਕਹਿ ਤਾ ਵਾ ਉਹਨੂੰ। ਸੱਚੀ ਮੈਨੂੰ ਫਿਕਰ ਜਿਹੀ ਲੱਗ ਗਈ ਆ, ਮੈਨੂੰ ਨਹੀਂ ਹੀ ਕਹਿਣਾ ਚਾਹੀਦਾ, ਪਰ ਕੀ ਕਰਾਂ, ਮੇਰੇ ਕੋਲ ਰਿਹਾ ਵੀ ਨਹੀਂ ਗਿਆ, ਮੈਨੂੰ ਦੱਸਣਾ ਹੀ ਪਿਆ ਵਾ ਦੀਦੀ ਨੂੰ। ਚੱਲ ਪਤਾ ਨਹੀਂ ਹੁਣ ਕੀ ਕਰਦੇ ਆ ਤੇ ਕੀ ਨਹੀਂ ਕਰਦੇ। ਹੁਣ ਇਹ ਵੀ ਬਾਹਰੋਂ ਆਉਣਗੇ ਤੇ ਫੇਰ ਹੀ ਇਹਨਾਂ ਨੂੰ ਪੁੱਛੂੰਗੀ ਕਿ ਜਾਣਾ ਵਾ ਚਾਹੇ ਕਿੱਦਾਂ ਕਿੱਦਾਂ ਨਹੀਂ। ਇਹ ਵੀ ਹਾਲੇ ਤੱਕ ਤੇ ਆਈ ਨਹੀਂ ਆ ਮੇਰੇ ਲਾਗੇ, ਤੇ ਜਾਣਾ ਕਿਹੜੇ ਵੇਲੇ ਆ, ਉਤੋਂ 11 ਤੇ ਅੱਗੇ ਵੱਜ ਗਏ ਆ, ਤੇ ਨਾਲੇ ਮੰਮੀ ਕਹਿੰਦੇ ਆ ਟਾਈਮ ਨਾਲ ਆ ਵੀ ਜਾਇਓ, ਤੇ ਇਹੋ ਜਿਹਾ ਕੀ ਜਾਣਾ ਵਾ ਤੇ ਕੀ ਨਹੀਂ। ਸੱਚੀ ਮੈਂ ਤਾਂ ਪਛਤਾਉਂਦੀ ਆ, ਮੈਂ ਸੋ ਰਹਿਣ ਹੀ ਦੇਣਾ ਸੀ, ਕਹਿਣਾ ਹੀ ਨਹੀਂ ਸੀ ਵੀ ਚੱਲ ਜਾਣਾ ਵਾ ਕਿ ਨਹੀਂ ਜਾਣਾ। ਇੱਦਾਂ ਕਰਨੀ ਆ, ਕੱਪੜੇ ਕੱਢ ਕੇ ਰੱਖ ਲੈਣੀ ਆ, ਉਹਨਾਂ ਨੂੰ ਪ੍ਰੈਸ ਮਾਰ ਲੈਣੀ ਆ, ਜੇ ਆਉਣਗੇ ਨਾ ਤੇ ਫਿਰ ਚੱਲ ਜਾਂਗੇ।
ਮੇਰੀ ਗੱਲ ਸੁਣ।
ਹਾਂਜੀ ਆਜੋ।
ਕਿੱਧਰ ਦੀ ਤਿਆਰੀ ਆ?
ਤਿਆਰੀ ਤੁਹਾਨੂੰ ਦੱਸਿਆ ਨਹੀਂ ਮੰਮੀ ਨੇ?
ਉਹ ਮੰਮੀ ਨੇ ਤੇ ਮੈਨੂੰ ਦੱਸਤਾ ਵਾ, ਪਰ ਤੇਰਾ ਤੇ ਫਰਜ਼ ਬਣਦਾ ਸੀ ਨਾ ਮੈਨੂੰ ਪੁੱਛਣ ਦਾ। ਜਾਣਾ ਤੇ ਮੈਂ ਵਾ ਤੇਰੇ ਨਾਲ ਕਿ ਮੰਮੀ ਨੇ ਜਾਣਾ ਵਾ?
ਚਲੋ ਮੈਂ ਤਾਂ ਸੋਚਿਆ ਵੀ ਚੱਲ ਪਹਿਲਾਂ ਮੰਮੀ ਨਾਲ ਗੱਲ ਕਰ ਲੈਣੀ ਆ, ਤੇ ਚੱਲ ਉਹਨਾਂ ਨੇ ਹੀ ਫੈਸਲਾ ਕਰਨਾ ਵਾ ਵੀ ਜਾਣਾ ਕਿ ਨਹੀਂ ਜਾਣਾ।
ਉਹ ਘਰ ਦੇ ਵਿੱਚ ਕੋਈ ਵੀ ਸਲਾਹ ਕਰਨੀ ਹੁੰਦੀ ਹੈ ਨਾ, ਪਹਿਲਾਂ ਮੈਨੂੰ ਪੁੱਛਿਆ ਕਰ। ਜਾਣਾ ਤੇ ਮੈਂ ਹੀ ਆ ਨਾ ਤੇਰੇ ਨਾਲ, ਜੇ ਮੈਂ ਕਿਤੇ ਚੱਲ ਜਾਂਦਾ ਤੇ ਫੇਰ। ਹੁਣ ਤੇ ਚੱਲ ਮੈਂ ਘਰੇ ਆ।
ਚਲੋ ਕੋਈ ਨਹੀਂ, ਅੱਗੇ ਤੋਂ ਧਿਆਨ ਰੱਖੂੰਗੀ।
ਆਹੋ ਤੇ ਚੱਲ ਕਰ ਲਾ ਪ੍ਰੈਸ ਫਿਰ। ਮੇਰੀ ਗੱਲ ਸੁਣ, ਹੁਣ ਗੁੱਸਾ ਨਾ ਕਰਕੇ ਬਹਿ ਜੀ, ਮੈਂ ਉਦਾਂ ਹੀ ਡਿਆ ਵਾਂ ਕਹਿਣ।
ਹਾਂਜੀ। ਨਹੀਂ ਨਹੀਂ, ਮੈਂ ਨਹੀਂ ਗੁੱਸਾ ਕੀਤਾ।
ਉਹ ਆਹੋ ਤੇ ਚੱਲ ਮੇਰੇ ਵੀ ਕਰਦੇ ਪ੍ਰੈਸ ਤੇ ਫਿਰ ਚੱਲ ਜਾਂਦੇ ਆ।
ਚੱਲ ਦੱਸ ਦਿਓ ਮੈਨੂੰ ਕਿਹੜੇ ਕੱਪੜੇ ਪਾਉਣੇ ਆ, ਫਿਰ ਮੈਂ ਕੱਢ ਦਿੰਦੀ ਆ।
ਉਹ ਚੱਲ ਜਿਹੜੀ ਮਰਜ਼ੀ ਕਰਦੀ, ਉਹ ਪਾ ਕੇ ਮੈਂ ਚੱਲ ਜਾਣਾ ਵਾ।
ਚਲੋ ਠੀਕ ਆ।
ਆਹੋ ਤੇ ਉਦਾਂ ਡਿਆ ਸੀ ਹਾਸੇ ਨਾਲ ਚੰਗਾ। ਆਹੋ ਤੇ ਉਹ ਕਰਦੇ ਫਿਰ ਮੇਰੇ ਵੀ ਤੇ ਮੈਂ ਨਹਾਵਾਂ।
ਨਹੀਂ ਕੋਈ ਗੱਲ ਨਹੀਂ। ਠੀਕ ਜੀ। ਚੱਲ ਹੈਗੇ ਤੇ ਵਿਚਾਰੇ ਚੰਗੇ ਆ ਉੱਦਾਂ, ਐ ਹੱਸ ਕੇ ਗੱਲ ਕਰਦੇ ਆ, ਪਰ ਇਹ ਆ ਕਿ ਮੇਰੀ ਵੀ ਗਲਤੀ ਆ, ਮੈਨੂੰ ਪਹਿਲਾਂ ਦੱਸਣਾ ਚਾਹੀਦਾ ਸੀ ਕਿ ਮੈਂ ਪਿੰਡ ਜਾਣਾ ਆ। ਮੈਂ ਵੀ ਪਹਿਲਾਂ ਮੰਮੀ ਨੂੰ ਪੁੱਛ ਲਿਆ ਵੀ ਪਹਿਲਾਂ ਸੱਸ ਮਾਂ ਨਾਲ ਹੀ ਗੱਲ ਕਰਨੀ ਆ। ਚੱਲ ਕੋਈ ਗੱਲ ਨਹੀਂ, ਹੁਣ ਅੱਗੇ ਤੋਂ ਧਿਆਨ ਰੱਖੂੰਗੀ, ਪਹਿਲਾਂ ਇਹਨਾਂ ਨੂੰ ਦੱਸਿਆ ਕਰੂੰਗੀ, ਕਿਉਂਕਿ ਜਾਣਾ ਤੇ ਇਹਨਾਂ ਨੇ ਹੁੰਦਾ ਵਾ ਨਾਲ, ਬਾਅਦ 'ਚ ਚੱਲ ਮੰਮੀ ਨੂੰ ਪੁੱਛ ਲਿਆ ਕਰੂੰਗੀ।
ਮੰਮੀ ਸਬਜ਼ੀ ਚੀਰਨ ਡਏ ਜੇ?
ਆਹੋ, ਮੈਂ ਕਿਹਾ ਚੀਰਦਾ ਤੁਹਾਨੂੰ ਤੇ ਤੜਕਾ ਲਾ ਲਓਗੀਆਂ।
ਠੀਕ ਆ। ਤੇ ਰੁਪਿੰਦਰ ਨੇ ਜਾਣ ਵੱਲੋਂ ਪੁੱਛਿਆ ਤੁਹਾਨੂੰ?
ਨਹੀਂ, ਉਹਨੇ ਪੁੱਛਣਾ ਮੈਨੂੰ ਕੀ ਸੀ, ਆਖਣ ਡਈ ਸੀ ਵੀ ਕੱਲ ਡੈਡੀ ਨਾਲ ਗੱਲ ਹੋਈ ਆ ਤੇ ਡੈਡੀ ਕਹਿਣ ਡੇ ਵੀ ਠੀਕ ਨਹੀਂ ਆ ਮੈਂ, ਤੇ ਮੇਰਾ ਇਰਾਦਾ ਜਾ ਕੇ ਤੇ ਮੈਂ ਹੋ ਆਵਾਂ।
ਉਹ ਤੇ ਗੱਲ ਠੀਕ ਆ ਮੰਮੀ, ਪੁੱਛਿਆ ਸੀ ਤੇ ਚੱਲ ਕੋਈ ਨਹੀਂ, ਤੁਸੀਂ ਵੀ ਹਿਸਾਬ ਨਾਲ ਜਵਾਬ ਦਿੰਦੇ ਉਹਨੂੰ, ਤੇ ਤੁਸੀਂ ਜੋ ਏਸੀ ਉਸੀ ਦੀਆਂ ਬੁਝਾਰਤਾਂ ਪਾਉਣ ਡੈ। ਚੱਲ ਮੰਮੀ, ਜੇ ਉਹਨੇ ਪੁੱਛਿਆ ਸੀ ਤੇ ਤੁਸੀਂ ਚੱਜ ਨਾਲ ਹੀ ਉਹਨੂੰ ਦੱਸ ਦਿੰਦੇ, ਤੇ ਤੁਸੀਂ ਜੋ ਬੁਝਾਰਤਾਂ ਪਾਉਣ ਡੈ ਪਏ ਵਿੱਚ ਏਸੀ ਦੀਆਂ ਵੀ ਲਵਲੀ ਏਸੀ ਤੋਂ ਬਗੈਰ ਨਹੀਂ ਰਹਿੰਦਾ, ਉਹ ਸਾਰਾ ਸਾਰਾ ਦਿਨ ਜਦੋਂ ਫਿਰਦਾ ਰਹਿੰਦਾ ਉਦੋਂ ਏਸੀ 'ਚ ਹੀ ਰਹਿੰਦਾ ਵਾ ਉਹ।
ਵਾਧੂ ਉਹਨੂੰ ਮੈਂ ਕਿਹਾ ਵੀ ਕੀ ਆ, ਜੋ ਸੱਚਾਈ ਆ ਉਹੀ ਮੈਂ ਦੱਸੀ ਆ। ਇੰਨੀ ਤੇ ਗਰਮੀ ਆ, ਮੁੜ ਕੇ ਬਿਮਾਰ ਹੋ ਕੇ ਆਣ ਕੇ ਘਰ ਬਹਿਣਗੇ, ਸਾਡੇ ਭਾ ਦਾ ਸਿਆਪਾ ਪਾਉਣਗੇ। ਉਹਨੇ ਪਤਾ ਨੀ ਤੈਨੂੰ ਕੀ ਜਾ ਕੇ ਲੂਤੀ ਲਾਤੀ ਆ, ਤੂੰ ਜਿਹੜੀ ਚੜੇ ਘੋੜੇ ਸਵਾਰ ਮੇਰੇ ਵੱਲ ਆ ਗਈ ਆ।
ਮੰਮੀ, ਉਹਨੇ ਮੈਨੂੰ ਲੂਤੀ ਕੋਈ ਨੀ ਗੀ ਲਾਈ, ਮੈਂ ਹੀ ਉਹਨੂੰ ਪੁੱਛਿਆ ਸੀ ਜਾ ਕੇ। ਤੇ ਤੁਸੀਂ ਹਾਂ ਜਿਹੜੀਆਂ ਏਸੀ ਉਸੀ ਦੀਆਂ ਬੁਝਾਰਤਾਂ ਨਾ ਇਹ ਪਾਉਣੀਆਂ ਛੱਡ ਦੋ।
ਜੇ ਚੰਗਾ ਰਿਸ਼ਤਾ ਕਰਾਤਾ ਤਾਂ ਹੁਣ ਤੂੰ ਨਹੀਂ ਆ ਵੀ ਜ਼ਬਾਨ ਹੀ ਬੰਦ ਕਰ ਲਾ, ਕੋਈ ਨਾ ਉਹਨੂੰ ਕੁਛ ਕਹਿ।
ਮੰਮੀ, ਜਿੱਦਣ ਤੁਸੀਂ ਵਿਆਹੇ ਆਏ ਸੀ ਉਦਣ ਉੱਥੇ ਏਸੀ ਤੇ ਨਹੀਂ ਸੀਗੇ ਲੱਗੇ ਹੈਗੇ।
ਨਹੀਂ, ਬਹੁਤੀ ਨਾ ਮੇਰੇ ਨਾਲ ਜ਼ਬਾਨ ਨਾ ਚਲਾ। ਜਦੋਂ ਮੈਂ ਵਿਆਹੀ ਆਈ ਹਾਂ ਨਾ, ਜਿੰਨੇ ਜੋਗੇ ਹੈਗੇ ਸੀ ਉਹਨਾਂ ਨੇ ਸਮਾਨ ਦੇ ਕੇ ਘੱਲਿਆ ਸੀਗਾ। ਨਾਲੇ ਤੇਰਾ ਬੜਾ ਏਸੀ ਆਇਆ, ਹੁਣ ਤੇ ਰਿਵਾਜ ਵਾ, ਲੋਕੀ ਸਾਰੇ ਦੇਣ ਡਏ ਆ, ਉਹਨਾਂ ਨਾਲੋਂ ਕਰ ਨਹੀਂ ਸੀ ਦੇਣਾ।
ਤੇ ਜੇ ਚੱਲ ਤੁਹਾਡਾ ਨਹੀਂ ਆਇਆ, ਮੇਰਾ ਨਹੀਂ ਆਇਆ, ਤੇ ਘਰ ਤੇ ਏਸੀ ਹੈਗਾ ਸੀ ਨਾ, ਤੇ ਪਹਿਲਾਂ ਹੀ ਮੈਂ ਤੁਹਾਨੂੰ ਕਿਹਾ ਸੀ ਵੀ ਉਹਦਾ ਆਉਣਾ ਕੱਖ ਨਹੀਂ ਆ।
ਨਹੀਂ, ਉਹਦੇ ਕੋਲ ਮੈਂ ਮੰਗਿਆ ਨਹੀਂ ਸੀ ਕਿ ਲੈ ਕੇ ਆ, ਮੈਂ ਗੱਲ ਹੀ ਕੀਤੀ ਸੀ। ਅੱਗੇ ਉਹਦੀਆਂ ਹੀ ਚੀਜ਼ਾਂ ਆਈਆਂ ਸੀ ਵਰਤਣ ਡਏ ਆ, ਸਾਡੇ ਘਰ ਕੁਛ ਨਹੀਂ ਹੈਗਾ।
ਤੇ ਫਿਰ ਤੁਸੀਂ ਬੁਝਾਰਤਾਂ ਵੀ ਕਿਉਂ ਪਾਉਂਦੇ ਜੇ, ਜੇ ਵਰਤਣ ਨਹੀਂ ਡੇ ਤੇ?
ਬਾਜ਼ਾਰ ਤਾਂ ਮੈਂ ਤਾਂ ਹੀ ਪਾਈਆਂ ਵੀ ਇਹੋ ਜਿਹੀ ਗਰਮੀ ਦੇ ਵਿੱਚ ਮੁੰਡਾ ਬਿਮਾਰ ਹੋ ਕੇ ਆ ਗਿਆ ਤੇ ਫੇਰ ਕੰਮ ਕਿਹਨੇ ਕਰਨਾ ਵਾ?
ਅੱਗੇ ਤੇ ਮੁੰਡਾ ਮੈਂ ਨਹੀਂ ਬਹੁਤ ਘਰ ਬੈਠਾ ਰਹਿੰਦਾ ਸਾਰਾ ਸਾਰਾ ਦਿਨ ਕੇ, ਸਾਰਾ ਦਿਨ ਉਹ ਮੁੰਡਿਆਂ ਨਾਲ ਫਿਰਦਾ ਰਹਿੰਦਾ ਵਾ।
ਆਹੋ,
ਅੱਗੇ ਤੇ ਮੈਂ ਨਹੀਂ ਏਸੀ ਉਹ ਨਾਲ ਚੁੱਕੀ ਫਿਰਦਾ ਵਾ।
ਇਹੋ ਤੇ ਗੱਲ ਵਾ, ਇਹੋ ਗੱਲਾਂ ਕਰਨ ਵਾਲੀਆਂ ਰਹਿ ਗਈਆਂ ਸੀ ਤੇਰੀਆਂ।
ਗੱਲਾਂ ਤੇ ਫਿਰ ਆਪੇ ਨਿਕਲਣੀਆਂ ਜਦੋਂ ਤੁਸੀਂ ਡੈ ਵੀ ਪਏ ਜੇ ਕਰਨ।
ਨਹੀਂ, ਆਰਾਮ ਨਾਲ ਨਾ ਆਪਣਾ ਕੰਮ ਕਰਿਆ ਕਰ, ਨਿੱਕੀ ਨਿੱਕੀ ਗੱਲ ਦਾ ਮੁੱਦਾ ਨਾ ਬਣਾਇਆ ਕਰ। ਉਹਨੂੰ ਮੈਂ ਸਮਝਾਉਂਦੀ ਆ ਵੀ ਇਹ ਨਹੀਂ ਵੀ ਮਾੜੀ ਜਿਹੀ ਗੱਲ ਹੋਈ ਤੇ ਜਾ ਕੇ ਤੇ ਉਹਦੇ ਕੰਨਾਂ ਦੇ ਵਿੱਚ ਪਾਤੀ। ਆਪ ਤੂੰ ਬੋਲਦੀ ਨੀ ਗੀ।
ਉਹਨੇ ਤੇ ਮੰਮੀ ਮੈਨੂੰ ਸਾਰੀ ਗੱਲ ਦੱਸਣੀ ਆ, ਠੀਕ ਆ ਨਾ? ਜੇ ਮੈਂ ਉਹਨੂੰ ਸਿਰ ਚੁੱਕ ਕੇ ਲਿਆਂਦਾ ਵਾ ਨਾ, ਉਹਨੇ ਮੈਨੂੰ ਹੀ ਦੱਸਣਾ।
ਦੱਸਣੀ ਆ।
ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀਗਾ, ਪਰ ਤੁਸੀਂ ਆਪਣੀਆਂ ਆਦਤਾਂ ਤੋਂ ਹਟਣ ਨਹੀਂ ਡੇ ਹੈਗੇ।
ਇਹ ਗੱਲ ਮੈਂ ਕੀਤੀ ਤੇ ਤੈਨੂੰ ਦੱਸਣ ਆ ਗਈ। ਜਿਹੜਾ ਚਾਹ ਪਈ ਪੀਣ ਡਈ ਤੈਨੂੰ ਮੈਂ ਕਿਹਾ ਵੀ ਤਾਜੀ ਬਣਾ ਕੇ ਪੀ ਲੈ, ਇਹਨਾਂ ਨੇ ਦੱਸਿਆ ਵੀ ਮੰਮੀ ਨੇ ਆ ਵੀ ਗੱਲ ਮੈਨੂੰ ਕਹੀ ਆ।
ਚੱਲ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ ਜੇ ਪੀਣ ਡਈ ਸੀਗੀ ਤੇ।
ਚਲਾਕ ਵੱਡੀ ਤੂੰ। ਨਾਲੇ ਨੀ ਪੁੱਛਦੀ ਲਵਲੀ ਨੂੰ।
ਤੁਸੀਂ ਨਹੀਂ ਵਾਰੇ ਆਉਣ ਦੇ ਸਕਦੇ, ਤੁਹਾਨੂੰ ਤੁਹਾਡੇ ਨਾਲ ਕੋਈ ਵਾਰੇ ਆ ਸਕਦਾ ਵਾ? ਆ ਵੀ ਨਹੀਂ ਸਕਦਾ ਤੁਹਾਡੇ ਨਾਲ।
ਜੇ ਮੇਰੇ ਨਾਲ ਵਾਰੇ ਨਹੀਂ ਨਾ ਕੋਈ ਆ ਸਕਦਾ, ਫਿਰ ਚੁੱਪ ਹੀ ਕੀਤੀ ਰਿਹਾ ਕਰ। ਸਿਰ ਅੜਾਉਣ ਕਿਉਂ ਆ ਜਾਂਦੀ ਹੁੰਦੀ ਮੇਰੇ ਵੱਲ? ਕਿੱਡੀਆਂ ਮਿਰਚਾਂ ਲੱਗੀਆਂ ਵਾ ਇਹਨੂੰ ਵੀ ਉਹਨੂੰ ਆਹ ਗੱਲ ਕਹੀ ਆ। ਮੈਂ ਤਾਂ ਕਹਿਣਾ ਜਿੱਥੇ ਜ਼ੋਰ ਲੱਗਦਾ ਤੇਰਾ ਲਾਲਾ ਤੂੰ ਵੀ। ਹੁਣ ਇੱਥੇ ਆ ਗਈ ਆ, ਚੱਲ ਤਾਂ ਨਹੀਂ ਚੱਲੀ।
ਤੇ ਮਾਤਾ ਦਾ ਵੀ ਨੀ ਉਹ ਹਾਲ ਹੈਗਾ। ਮੈਂ ਇਹਨੂੰ ਕਿਹਾ ਵੀ ਸੀ ਪਹਿਲਾਂ ਹੀ, ਇਹਨੂੰ ਮੈਂ ਵੱਢਿਆ ਸੀ ਵੀ ਤੂੰ ਨਾ ਇਹ ਕੰਮ ਛੱਡ ਦੀ, ਇਹ ਕੰਮ ਨਹੀਂ ਉਹ ਚੱਲਣੇ ਹੈਗੇ। ਮੇਰੇ ਨਾਲ ਤੇ ਕਰ ਲੈਨੀ ਆ ਤੇ ਉਹਦੇ ਨਾਲ ਨਹੀਂ ਚੱਲਣੇ। ਪਰ ਇਹ ਨਹੀਂ ਹਾਰਦੀ ਹੈਗੀ ਉਹਨਾਂ ਕੰਮਾਂ ਤੋਂ। ਨਾਲੇ ਮੈਂ ਦੱਸਿਆ ਵੀ ਸੀ ਵੀ ਉਹਦਾ ਆਉਣਾ ਕੱਖ ਨਹੀਂ ਉਹ। ਇਹਨੂੰ ਫੇਰ ਵੀ ਨਹੀਂ ਲੱਗਦੀ ਹੈਗੀ। ਫੜ ਕੇ ਤੇ ਸਬਜ਼ੀ ਜੀ ਬਹਿ ਜਾਂਦੀ ਕੱਟਣ। ਸਾਰਾ ਕੰਮ ਇਹਨੂੰ ਹੋਇਆ ਮਿਲਦਾ ਵਾ ਤੇ ਫੇਰ ਵੀ ਬਸ ਉੱਥੇ ਬੈਠੀ ਤੇ ਰੌਲਾ ਪਾਈ ਜਾਂਦੀ, ਹੁਕਮ ਚਲਾਈ ਜਾਂਦੀ, ਕੱਢ ਕੇ ਟੌਰ ਤੇ ਬਹਿ ਜਾਂਦੀ ਆ। ਨਹੁੰਆਂ ਨਾਲੋਂ ਵੱਧ ਟੌਰ ਤੇ ਇਹਦਾ ਹੁੰਦਾ ਵਾ।
ਜੇ ਤੇ ਉਹਦੀ ਕੋਈ ਗਲਤੀ ਹੋਵੇ ਫੇਰ ਤੇ ਮੈਂ ਉਹਨੂੰ ਸਮਝਾ ਵੀ ਲਵਾਂ ਵੀ ਚੱਲ ਰੁਪਿੰਦਰ ਏਦਾਂ ਨਾ ਕਰਿਆ ਕਰ, ਪਰ ਜਦੋਂ ਉਹਦੀ ਕੋਈ ਗਲਤੀ ਨਹੀਂ, ਸਾਰਾ ਉਹ ਵਿਚਾਰੀ ਕੰਮ ਕਰਦੀ ਆ, ਨਾਲੇ ਜੀ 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 ਕਰਦੀ ਫਿਰਦੀ ਆ, ਤੇ ਫੇਰ ਵੀ ਇਹ ਉਹਦੇ ਦੁਆਲੇ ਕਿਉਂ ਹੋਵੇ ਭਲਾ? ਮੈਂ ਉਹਨੂੰ ਹੋਣ ਵੀ ਨਹੀਂ ਦੇਣਾ ਉਹਦੇ ਦੁਆਲੇ। ਪਹਿਲਾਂ ਇਹ ਮੇਰੇ ਨਾਲ ਇਹ ਕੋ ਕਰਦੀ ਸੀ ਤੇ ਹੁਣ ਉਹਦੇ ਨਾਲ ਡੈ ਪਈ ਆ। ਉਹਨੂੰ ਤਾਂ ਨਹੀਂ ਮੈਂ ਕੋਈ ਗੱਲ ਕਰਨ ਦੇਣੀ ਹੈਗੀ। ਕੋਈ ਨਹੀਂ, ਇਹਦੇ ਨਾਲ ਮੈਂ ਆਪੇ ਨਜਿੱਠੂੰਗੀ, ਇਹਨੇ ਨਹੀਂ ਏਦਾਂ ਹਟਣਾ।
ਇਦਾਂ ਕਰਦੀ ਆ, ਪਹਿਲਾਂ ਨਾ ਡੈਡੀ ਜੀ ਨੂੰ ਫੋਨ ਲਾ ਦਿੰਨੀ ਆ ਪਿੰਡ, ਉਹਨਾਂ ਨੂੰ ਮਾੜਾ ਜਿਹਾ ਦੱਸ ਦਿੰਨੀ ਆ ਵੀ ਆਪਾਂ ਨਾ ਆਉਣ ਲੱਗੇ ਆ, ਕਿਉਂਕਿ ਫਿਰ ਵਿਚਾਰੇ ਉਦਾਂ ਹੀ ਬੈਠੇ ਹੋਣੇ ਆ। ਚੱਲ ਇਹ ਕਿ ਮਾੜਾ ਮੋਟਾ ਕੋਈ ਨਾ ਕੋਈ ਸਮਾਨ ਤੇ ਲੈ ਆਉਣਗੇ। ਮੇਰੀ ਤੇ ਚੱਲ ਕੋਈ ਗੱਲ ਨਹੀਂ ਆ, ਫਿਰ ਵੀ ਇਹਨਾਂ ਨੇ ਨਾਲ ਜਾਣਾ ਵਾ ਨਾ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ਼੍ਰੀ ਅਕਾਲ ਪੁੱਤਰ ਰੁਪਿੰਦਰ, ਕੀ ਹਾਲ ਆ ਤੇਰਾ?
ਹਾਂਜੀ ਹਾਂਜੀ, ਵਧੀਆ, ਠੀਕ ਜੇ, ਤੁਸੀਂ ਦੱਸੋ?
ਬਸ ਠੀਕ ਆ ਪੁੱਤ, ਆਪਣਾ ਵੀ ਟਾਈਮ ਪਾਸ ਹੋਣ ਡਿਆ।
ਅੱਛਾ ਅੱਛਾ, ਤੇ ਕੀ ਕਰਨ ਦੇ ਆ?
ਬਸ ਕਰਨਾ ਕੀ ਆ, ਚਾਹ ਬਣਾ ਕੇ ਪੀਣ ਡਿਆ।
ਅੱਛਾ ਅੱਛਾ।
ਹਾਂਜੀ। ਹੋਰ ਤੂੰ ਸੁਣਾ ਪਰਿਵਾਰ ਆਪਣੇ ਦਾ?
ਤੇ ਮੈਂ ਹਾਂਜੀ ਹਾਂਜੀ, ਵਧੀਆ, ਪਰਿਵਾਰ ਠੀਕ ਆ। ਤੇ ਮੈਂ ਨਾ ਤੁਹਾਨੂੰ ਫੋਨ ਲਾਇਆ ਸੀ ਵੀ ਆਪਾਂ ਨਾ ਆਉਣ ਲੱਗੇ ਸੀ।
ਹਾਂਜੀ। ਅੱਛਾ।
ਹਾਂਜੀ, ਬਸ ਲੱਗੇ ਸੀ ਤਿਆਰ ਹੋਣ ਤੇ ਮੈਂ ਚੱਲ ਪਹਿਲਾਂ ਮਾੜਾ ਜਿਹਾ ਦੱਸ ਦਿੰਨੀ ਆ ਵੀ ਘਰੇ ਰਿਓ।
ਤੇ ਆਉਣਾ ਕਿੰਨੇ ਕਿੰਨੇ ਆ ਪੁੱਤ?
ਆਉਣਾ ਬਸ ਡੈਡੀ ਜੀ ਆਪਾਂ ਹੀ ਆ, ਅਸੀਂ ਆਉਣਾ ਵਾ ਤੇ ਇਹਨੇ ਲਵਲੀ ਨੇ ਆਉਣਾ ਵਾ ਨਾਲ।
ਨਹੀਂ, ਤੇਰੀ ਜਠਾਣੀ ਨੇ, ਸੱਸ ਨੇ ਨਹੀਂ ਆਉਣਾ?
ਨਹੀਂ ਨਹੀਂ, ਉਹਨਾਂ ਨੇ ਨੀ ਗਾ ਆਉਣਾ ਹੈਗਾ, ਉਹ ਕਹਿੰਦੇ ਕੋਈ ਨਹੀਂ ਆਪਾਂ ਫੇਰ ਜਾਵਾਂਗੇ ਤੇ ਆਪਾਂ ਦੋਵਾਂ ਨੇ ਹੀ ਆਉਣਾ ਵਾ।
ਚੱਲ ਕੋਈ ਨੀ, ਆ ਜਾਓ ਪੁੱਤ, ਆ ਜਾਓ ਫਿਰ।
ਹਾਂਜੀ, ਤੇ ਚੱਲ ਇਹ ਆ ਕਿ ਮਾੜਾ ਮੋਟਾ ਸਮਾਨ ਜਿਹਾ ਲੈ ਆਇਓ ਚਾਹ ਵਾਸਤੇ, ਚੱਲ ਇਹ ਆ ਵੀ ਫੇਰ ਹਨਾ ਹੁੰਦਾ ਹੀ ਆ।
ਚੱਲ ਕੋਈ ਨੀ ਪੁੱਤ, ਆ ਜਾਓ ਤੁਸੀਂ, ਮੈਂ ਲਿਆਉਣਾ ਸਮਾਨ ਸਮੂਨ।
ਹਾਂਜੀ।
ਹਾਂ, ਹੋਰ ਪਰਿਵਾਰ ਸਭ ਠੀਕ ਠਾਕ ਆ ਨਾ?
ਹਾਂਜੀ ਹਾਂਜੀ, ਵਧੀਆ, ਬਸ ਠੀਕ ਵਾ। ਤੇ ਚਲੋ ਠੀਕ ਵਾ, ਮੈਂ ਰੱਖਦੀ, ਲੱਗੀ ਸੀ ਤਿਆਰ ਹੋਣ।
ਹਾਂ। ਹਾਂ, ਚੱਲ ਕੋਈ ਨੀ, ਆ ਜਾਓ ਪੁੱਤ, ਕੋਈ ਗੱਲ ਨੀ, ਮੈਂ ਘਰੇ ਹੀ ਆ, ਮੈਂ ਲੈ ਆਉਂਦਾ ਸਮਾਨ ਸਮੂਨ।
ਠੀਕ ਜੀ।
ਹਾਂ, ਠੀਕ ਆ।
ਓਕੇ। ਕੀ ਆ ਨਾ, ਆਹ ਤੇ ਦਿੰਦੇ ਆ ਨਾ, ਚੱਲ ਵਿਆਹ ਤੋਂ ਬਾਅਦ ਕਾਹਦਾ ਖਰਚਾ ਵਾ, ਵਿਆਹ ਕਰ ਦਿੰਦੇ ਆ। ਪਰ ਇਹ ਆ ਵੀ ਵਿਆਹ ਤੋਂ ਬਾਅਦ ਤਾਂ ਸਗੋਂ ਜ਼ਿਆਦਾ ਖਰਚੇ ਵੱਧ ਜਾਂਦੇ ਆ। ਹੁਣ ਜਾਵਾਂਗੇ ਉੱਥੇ ਖਰਚਾ, ਜੇ ਵਾਪਸ ਆਵਾਂਗੇ ਫੇਰ ਕੁਛ ਨਾ ਕੁਛ ਦੇ ਕੇ ਤੋਰਨਾ। ਕੀ ਆ ਨਾ, ਮਾੜੇ ਬੰਦੇ ਦਾ ਵੀ ਕੋਈ ਹਾਲ ਨਹੀਂ ਆ, ਚਾਰੇ ਪਾਸੇ ਵੇਖਣਾ ਪੈਂਦਾ ਪਹਿਲਾਂ ਵੀ ਪੈਸਾ ਕੱਢੀਏ ਕਿ ਨਾ ਕੱਢੀਏ। ਚੱਲ ਕੋਈ ਨਹੀਂ, ਪਤਾ ਨਹੀਂ ਕਿੱਥੇ ਤਿਆਰ ਹੋ ਗਏ ਹੋਣੇ ਆ, ਇਹਨਾਂ ਆਖਣਾ ਵੀ ਹੁਣ ਆਪ ਲੇਟ ਹੋਈ ਜਾਂਦੀ ਆ।